ਭਾਈ ਯਾਰ ਬਾਈ ਜਾਨ ਪਰਾਂ ਹੋਈ ਪਰਾਂ।
ਨਾਲ
ਲੇਡੀਜ਼ ਨੂੰ ਫੜਦੇ ਹੋ ਤਾਂ ਭਾਈ ਬਣ ਕੇ ਨਾ ਕਰੋ ਯਾਰ। ਆ ਜਾਓ ਰਾਵਣ, ਅੱਗੇ ਆ ਜਾਓ ਛੇਤੀ ਮਾੜਾ ਜਿਹਾ। ਮਾੜਾ ਜਿਹਾ ਪਿੱਛੇ ਨੂੰ ਅੱਗੇ ਹੋ ਕੇ ਜਾਨ, ਅੱਗੇ ਹੋ ਕੇ।
ਗੱਲਾਂ ਹੀ ਕਰੋ ਮਾਤਾ ਨਾਲ।
ਹੋਰ ਮਾਂ ਧੰਨਵਾਦ, ਧੰਨਵਾਦ, ਬਹੁਤ ਧੰਨਵਾਦ। ਹਾਂਜੀ ਹਾਂਜੀ ਮਾਤਾ ਜਮਾ ਵਧੀਆ। ਭੂਆ ਠੀਕ ਹੈ? ਸਤਿ ਸ੍ਰੀ ਅਕਾਲ ਭੂਆ। ਸਤਿ ਸ੍ਰੀ ਅਕਾਲ ਭੂਆ। ਫੁੱਫੜ ਠੀਕ ਹੈ ਭੂਆ? ਆਏ ਤਾਂ ਚਲੋ ਪੈਸੇ ਇਕੱਠੇ ਹੋ ਗਏ।
ਗੱਲਾਂ ਕਰੋ, ਗੱਲਾਂ ਗੱਲਾਂ ਕਰ ਲਓ, ਗੱਲਾਂ ਹੀ ਆ।
ਧੰਨਵਾਦ ਮੇਰੀ ਮਾਂ, ਬੜਾ ਧੰਨਵਾਦ। ਨਹੀਂ ਨਹੀਂ ਮੇਰੀ ਮਾਂ, ਭਾਈ ਤੁਸੀਂ ਜਿੰਨੇ ਵੀ ਜਾਣੇ ਹੋ ਭੈਣੇ, ਪ੍ਰਮਾਤਮਾ ਤੁਹਾਡੀ ਬਹੁਤ ਲੰਮੀ ਉਮਰ ਕਰੇ, ਪ੍ਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ। ਧੰਨਵਾਦ ਭੂਆ ਜੀ, ਧੰਨਵਾਦ, ਧੰਨਵਾਦ ਮੇਰੀ ਮਾਂ। ਚੱਲੀਏ ਬਾਈ, ਇਜਾਜ਼ਤ ਆ ਭੈਣੇ। ਆਹ ਫੋਟੋ ਖਿੱਚੇ ਜੀ। ਜਾਨ ਮਾੜੀ ਜੀ ਪਿੱਛੇ ਹੋ ਕੇ ਖਿੱਚਣਾ। ਭੂਆ ਹੁਣਾਂ ਨੇ ਆ ਮੇਰੀ ਭੂਆ ਨੂੰ ਲੈ ਤੂੰ ਉਰੇ ਆ। ਧੰਨਵਾਦ ਦਾਦੀ, ਬਹੁਤ ਧੰਨਵਾਦ, ਧੰਨਵਾਦ। ਫੁੱਫੜ ਕਿੱਥੇ ਆ ਭੂਆ? ਭਾਈ ਯਾਰ ਬਾਈ ਜਾਨ ਪਰਾਂ ਹੋਈ ਪਰਾਂ।
ਨਾਲ
ਲੇਡੀਜ਼ ਨੂੰ ਫੜਦੇ ਹੋ ਤਾਂ ਭਾਈ ਬਣ ਕੇ ਨਾ ਕਰੋ ਯਾਰ। ਆ ਜਾਓ ਰਾਵਣ, ਅੱਗੇ ਆ ਜਾਓ ਛੇਤੀ ਮਾੜਾ ਜਿਹਾ। ਮਾੜਾ ਜਿਹਾ ਪਿੱਛੇ ਨੂੰ ਅੱਗੇ ਹੋ ਕੇ ਜਾਨ, ਅੱਗੇ ਹੋ ਕੇ।
ਗੱਲਾਂ ਹੀ ਕਰੋ ਮਾਤਾ ਨਾਲ।
ਹੋਰ ਮਾਂ ਧੰਨਵਾਦ, ਧੰਨਵਾਦ, ਬਹੁਤ ਧੰਨਵਾਦ। ਹਾਂਜੀ ਹਾਂਜੀ ਮਾਤਾ ਜਮਾ ਵਧੀਆ। ਭੂਆ ਠੀਕ ਹੈ? ਸਤਿ ਸ੍ਰੀ ਅਕਾਲ ਭੂਆ। ਸਤਿ ਸ੍ਰੀ ਅਕਾਲ ਭੂਆ। ਫੁੱਫੜ ਠੀਕ ਹੈ ਭੂਆ? ਆਏ ਤਾਂ ਚਲੋ ਪੈਸੇ ਇਕੱਠੇ ਹੋ ਗਏ।
ਗੱਲਾਂ ਕਰੋ, ਗੱਲਾਂ ਗੱਲਾਂ ਕਰ ਲਓ, ਗੱਲਾਂ ਹੀ ਆ।
ਧੰਨਵਾਦ ਮੇਰੀ ਮਾਂ, ਬੜਾ ਧੰਨਵਾਦ। ਨਹੀਂ ਨਹੀਂ ਮੇਰੀ ਮਾਂ, ਭਾਈ ਤੁਸੀਂ ਜਿੰਨੇ ਵੀ ਜਾਣੇ ਹੋ ਭੈਣੇ, ਪ੍ਰਮਾਤਮਾ ਤੁਹਾਡੀ ਬਹੁਤ ਲੰਮੀ ਉਮਰ ਕਰੇ, ਪ੍ਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ। ਧੰਨਵਾਦ ਭੂਆ ਜੀ, ਧੰਨਵਾਦ, ਧੰਨਵਾਦ ਮੇਰੀ ਮਾਂ। ਚੱਲੀਏ ਬਾਈ, ਇਜਾਜ਼ਤ ਆ ਭੈਣੇ। ਆਹ ਫੋਟੋ ਖਿੱਚੇ ਜੀ। ਜਾਨ ਮਾੜੀ ਜੀ ਪਿੱਛੇ ਹੋ ਕੇ ਖਿੱਚਣਾ। ਭੂਆ ਹੁਣਾਂ ਨੇ ਆ ਮੇਰੀ ਭੂਆ ਨੂੰ ਲੈ ਤੂੰ ਉਰੇ ਆ। ਧੰਨਵਾਦ ਦਾਦੀ, ਬਹੁਤ ਧੰਨਵਾਦ, ਧੰਨਵਾਦ। ਫੁੱਫੜ ਕਿੱਥੇ ਆ ਭੂਆ?
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।